ਬਾਈਟ ਤੁਹਾਡੀ ਮੈਂ ਕਰਾ ਲੂੰਗਾ।
ਜਿਹੜਾ ਕਾਂਗਰਸ ਤੋਂ ਗਿਆ ਰਵਨੀਤ ਬਿੱਟੂ, ਉਹਦੇ ਕਰਕੇ ਹੈ। ਉਹਨੇ ਜਿਹੜਾ ਕਿ ਗਲਤ ਟਿੱਪਣੀ ਰਾਹੁਲ ਜੀ ਦੇ ਬਾਰੇ ਬੋਲਿਆ, ਉਹਦਾ ਕੋਈ ਲਿਹਾਜ਼ ਨਹੀਂ ਕਰੇਗਾ ਕੋਈ ਕਾਂਗਰਸ ਵਰਕਰ, ਕਾਂਗਰਸ ਪਾਰਟੀ ਦਾ ਸਿਪਾਹੀ, ਕੋਈ ਇਹਦਾ ਲਿਹਾਜ਼ ਨਹੀਂ ਕਰੇਗਾ। ਜਿੱਥੇ ਟੱਕਰਿਆ ਉੱਥੇ ਦੀਆਂ ਗੱਡੀਆਂ ਵੀ ਘੇਰਾਂਗੇ, ਇਹਦਾ ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ ਹੋਊਗਾ।
ਕੁਰਸੀ ਮਿਲਣ ਤੋਂ ਬਾਅਦ ਜਿਹੜਾ ਕਿ ਕ੍ਰਿਤ ਧੂਮ ਕੀਤਾ ਜਾ ਰਿਹਾ, ਟਿੱਪਣੀਆਂ ਕੀਤੀਆਂ ਜਾ ਰਹੀਆਂ ਰਾਹੁਲ ਗਾਂਧੀ।
ਉਹਨੂੰ ਲੱਗਿਆ ਕਿਤੇ ਮੈਨੂੰ ਇਹ ਕੁਰਸੀ ਤੋਂ ਨਾ ਲਾਹ ਦੇਣ, ਐਸ ਕਰਕੇ ਪਹਿਲਾਂ ਅਮਿਤ ਸ਼ਾਹ ਦੇ ਠੋਲੇ ਬੋਲ ਰਿਹਾ ਸੀ, ਹੁਣ ਪ੍ਰਧਾਨ ਮੰਤਰੀ ਦੇ ਬੋਲ ਰਿਹਾ। ਪ੍ਰਧਾਨ ਮੰਤਰੀ ਨੂੰ ਸੀ ਇਹ ਅਮਿਤ ਸ਼ਾਹ ਦਾ ਬੰਦਾ ਹੈ ਉਹ, ਐਸ ਕਰਕੇ ਹੁਣ ਉਹਦੀਆਂ ਲੱਤਾਂ ਕੁੱਟ ਰਿਹਾ। ਉਹ ਵਿਚਾਰਾ ਹਮੇਸ਼ਾ ਇਹਦਾ ਮਾਨਸਿਕ ਸੰਤੁਲਨ ਵਿਗੜਿਆ ਰਹਿੰਦਾ, ਇਹਦਾ ਮੇਲਾ ਮੁੱਕਿਆ ਹੁੰਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲ ਰਿਹਾ। ਕਾਂਗਰਸ ਪਾਰਟੀ ਨੇ ਇਹਦੇ ਦਾਦੇ ਨੂੰ ਮੁੱਖ ਮੰਤਰੀ ਬਣਾਇਆ, ਇਹਦੇ ਭੂਆ ਨੂੰ ਮੰਤਰੀ, ਇਹਦੇ ਤਾਏ ਨੂੰ ਮੰਤਰੀ, ਇਹਦੇ ਭਰਾ ਐਮਐਲਏ, ਐਮਪੀ। ਪਿਛਲੀ ਕੈਪਟਨ ਸਰਕਾਰ ਨੇ ਇਹਦੇ ਸਕੇ ਭਰਾ ਨੂੰ, ਹਨੀ ਨੂੰ ਡੀਐਸਪੀ ਲਾਇਆ। ਜਿਹੜਾ ਛੋਟਾ ਭਰਾ ਹੈ ਹਨੀ, ਉਹਨੂੰ ਡੀਐਸਪੀ ਲਾਇਆ। ਉਹ ਯਾਰ, ਇੰਨਾ ਕ੍ਰਿਤਘਨ ਬੰਦਾ ਨੂੰ ਕਾਂਗਰਸ ਕੋਲੋਂ ਇੰਨਾ ਕੁਝ ਲੈ ਕੇ ਅੱਜ ਤੈਨੂੰ ਰਾਹੁਲ ਗਾਂਧੀ ਬਾਰੇ ਯਾਦ ਆ ਗਿਆ। ਉਹ ਕਹਿੰਦਾ ਸੀ, "ਆ ਪੱਗ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਬੰਨਣ ਨੂੰ।" ਉਹ ਦਿਨ ਯਾਦ ਆ? ਆ ਸਾਹਬ ਬੋਲਦਾ ਸੀ, ਮੈਨੂੰ ਰਾਹੁਲ ਜੀ ਨੇ ਕਿਹਾ ਜੀ ਇਹ ਪੱਗ ਬੰਨਣ ਨੂੰ। ਉਦੋਂ ਪਤਾ ਸੀ ਰਾਹੁਲ ਜੀ ਸਰਕਾਰ ਨਹੀਂ ਆਈ ਤਾਂ ਰਾਹੁਲ ਜੀ ਮਾੜੇ, ਤੇਰਾ ਕਿਰਦਾਰ ਹੀ ਨਹੀਂ ਕੋਈ। ਬਾਕੀ ਪਰਿਵਾਰ ਵੀ ਤੇ ਹੈ। ਉਹ ਕਹਿੰਦੇ ਸਾਡੇ ਘਰ ਤੇ ਮਿੱਠੂ ਭੰਗ ਜੰਮੀ ਹੈ।
ਹਾਂਜੀ ਜੀ, ਅੱਜ ਜਿੰਨੇ ਉਹਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਸੀ, ਅੱਜ ਉਹਦੇ ਉੱਤੇ ਹੀ ਇਹ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਕਿਉਂ ਇਲਜ਼ਾਮ ਲਗਾਏ ਜਾ ਰਹੇ? ਭਾਜਪਾ ਨੂੰ ਕੀ ਪੱਟੀ ਪੜ੍ਹਾ ਰਹੇ ਹੈ? ਇਹਨੂੰ ਕਿਉਂ ਅੱਗੇ ਕਰਦੀ ਪਈ ਹੈ? ਇਹ ਸਿਰਫ ਰਾਹੁਲ ਗਾਂਧੀ ਦੇ ਇਲਜ਼ਾਮ ਨਹੀਂ ਲਗਾ ਰਿਹਾ, ਆਪਣੇ ਬਾਪ ਦਾਦਾ ਦੇ ਇਲਜ਼ਾਮ ਲਗਾ ਰਿਹਾ, ਕਿਉਂਕਿ ਸਾਰੀ ਉਮਰ ਉਹਨਾਂ ਨੇ ਕਾਂਗਰਸ ਦੀ ਸੇਵਾ ਕੀਤੀ ਹੈ। ਅੱਜ ਉਹਨਾਂ ਉੱਤੇ ਤੋਹਮਤ ਲਗਾ ਰਿਹਾ ਹੈ। ਅੱਜ ਕਿਸ ਬਿਨਾ ਦੇ ਉੱਤੇ ਉਹ ਰਾਹੁਲ ਗਾਂਧੀ ਨੂੰ ਆਤੰਕਵਾਦੀ ਕਹਿ ਰਿਹਾ ਹੈ? ਜਿਹਦਾ ਘਮੰਡ ਹੈ, ਘਮੰਡ ਹੈ ਜੀ, ਨਸ਼ਾ ਹੈ। ਉਹਨੂੰ ਲੱਗਦਾ ਪਤਾ ਨਹੀਂ ਮੈਨੂੰ ਕਿਹੜੀ ਚੀਜ਼ ਹਾਸਲ ਹੋ ਗਈ। ਅੱਜ ਬੀਜੇਪੀ ਹੈ, ਕੱਲ੍ਹ ਕਾਂਗਰਸ ਨੇ ਵੀ ਆਣਾ ਹੈ। ਫਿਰ ਇਹਨੂੰ ਪੁੱਛਾਂਗੇ ਕਿ ਦੱਸ, ਉਦੋਂ ਵਾਪਸੀ ਨੂੰ ਤਰਲੇ ਮਾਰੇਗਾ। ਪਰ ਇਹੋ ਜਿਹੇ ਬੰਦਿਆਂ ਨੂੰ, ਜਿਹੜੇ ਬੰਦੇ ਇੰਨੇ ਗਲਤ ਨੇ, ਜਿਸ ਥਾਲੀ 'ਚ ਖਾਧਾ, ਉਸੇ ਥਾਲੀ 'ਚ ਛੇਦ ਕੀਤਾ ਹੋਇਆ, ਇਸ ਬੰਦੇ ਨੂੰ ਕਦੇ ਵੀ ਨਹੀਂ ਸਵੀਕਾਰਿਆ ਜਾਏਗਾ। ਕੰਗਨਾ ਬਿਲਕੁਲ ਪੰਜਾਬ ਦੀ ਐਂਟੀ ਜੀ, ਬੀਜੇਪੀ ਹੀ ਪੰਜਾਬ ਦੀ ਐਂਟੀ ਹੈ। ਉਹਨੂੰ ਕਦੀ ਵੀ ਪੰਜਾਬ ਦੀ ਉੱਨਤੀ ਕਦੀ ਬਰਦਾਸ਼ਤ ਨਹੀਂ ਹੋ ਸਕਦੀ। ਇਸ ਕਰਕੇ ਬੀਜੇਪੀ ਸਰਕਾਰ ਦੇ ਜਿੰਨੇ ਬੰਦੇ ਆ, ਉਹਨਾਂ ਕੋਲ ਇੱਕੋ ਹੀ ਕੰਮ ਹੈ ਕਿ ਪੰਜਾਬ ਦੇ ਵਿੱਚ ਜਾਂ ਕਾਂਗਰਸ ਦੇ ਖਿਲਾਫ ਹੀ ਜਿਹੜੀ ਹੈਗੀ ਆ ਉਹ ਇੱਕ ਉਹਨਾਂ ਨੂੰ ਹੋਰ। ਅੱਜ ਬੀਜੇਪੀ ਵਾਲੇ ਆਮ ਆਦਮੀ ਪਾਰਟੀ ਦੇ ਖਿਲਾਫ ਕਿਉਂ ਨਹੀਂ ਬੋਲਦੇ ਪਏ?
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਉਹ ਰਾਹੁਲ ਜੀ ਦੇ ਖਿਲਾਫ ਜਿਹੜਾ ਕਾਂਗਰਸ ਤੋਂ ਗਿਆ ਰਵਨੀਤ ਬਿੱਟੂ, ਉਹਦੇ ਕਰਕੇ ਹੈ। ਉਹਨੇ ਜਿਹੜਾ ਕਿ ਗਲਤ ਟਿੱਪਣੀ ਰਾਹੁਲ ਜੀ ਦੇ ਬਾਰੇ ਬੋਲਿਆ, ਉਹਦਾ ਕੋਈ ਲਿਹਾਜ਼ ਨਹੀਂ ਕਰੇਗਾ ਕੋਈ ਕਾਂਗਰਸ ਵਰਕਰ, ਕਾਂਗਰਸ ਪਾਰਟੀ ਦਾ ਸਿਪਾਹੀ, ਕੋਈ ਇਹਦਾ ਲਿਹਾਜ਼ ਨਹੀਂ ਕਰੇਗਾ। ਜਿੱਥੇ ਟੱਕਰਿਆ ਉੱਥੇ ਦੀਆਂ ਗੱਡੀਆਂ ਵੀ ਘੇਰਾਂਗੇ, ਇਹਦਾ ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ ਹੋਊਗਾ।
ਕਿ ਕੁਰਸੀ ਮਿਲਣ ਤੋਂ ਬਾਅਦ ਜਿਹੜਾ ਕਿ ਕ੍ਰਿਤ ਨੂੰ ਕੀਤਾ ਜਾ ਰਿਹਾ, ਟਿੱਪਣੀਆਂ ਕੀਤੀਆਂ ਜਾ ਰਹੀਆਂ ਰਾਹੁਲ ਗਾਂਧੀ।
ਉਹਨੂੰ ਲੱਗਿਆ ਕਿਤੇ ਮੈਨੂੰ ਇਹ ਕੁਰਸੀ ਤੋਂ ਨਾ ਲਾਹ ਦੇਣ, ਐਸ ਕਰਕੇ ਪਹਿਲਾਂ ਅਮਿਤ ਸ਼ਾਹ ਦੇ ਠੋਲੇ ਬੋਲ ਰਿਹਾ ਸੀ, ਹੁਣ ਪ੍ਰਧਾਨ ਮੰਤਰੀ ਦੇ ਬੋਲ ਰਿਹਾ। ਪ੍ਰਧਾਨ ਮੰਤਰੀ ਨੂੰ ਸੀ ਇਹ ਅਮਿਤ ਸ਼ਾਹ ਦਾ ਬੰਦਾ ਹੈ, ਉਹ ਐਸ ਕਰਕੇ ਹੁਣ ਉਹਦੀਆਂ ਲੱਤਾਂ ਕੁੱਟ ਰਿਹਾ। ਉਹ ਵਿਚਾਰਾ ਹਮੇਸ਼ਾ ਇਹਦਾ ਮਾਨਸਿਕ ਸੰਤੁਲਨ ਵਿਗੜਿਆ ਰਹਿੰਦਾ, ਇਹਦਾ ਮੇਲਾ ਮੁੱਕਿਆ ਹੁੰਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲ ਰਿਹਾ। ਸਿਆਸਤ 'ਚ ਦੇਖੋ, ਕਾਂਗਰਸ ਪਾਰਟੀ ਨੇ ਇਹਦੇ ਦਾਦੇ ਨੂੰ ਮੁੱਖ ਮੰਤਰੀ ਬਣਾਇਆ, ਇਹਦੇ ਭੂਆ ਨੂੰ ਮੰਤਰੀ, ਇਹਦੇ ਤਾਏ ਨੂੰ ਮੰਤਰੀ, ਇਹਦੇ ਭਰਾ ਐਮਐਲਏ, ਐਮਪੀ। ਪਿਛਲੀ ਕੈਪਟਨ ਸਰਕਾਰ ਨੇ ਇਹਦੇ ਸਕੇ ਭਰਾ ਨੂੰ, ਹਨੀ ਨੂੰ ਡੀਐਸਪੀ ਲਾਇਆ। ਜਿਹੜਾ ਛੋਟਾ ਭਰਾ ਹੈ ਹਨੀ, ਉਹਨੂੰ ਡੀਐਸਪੀ ਲਾਇਆ। ਉਹ ਯਾਰ, ਇੰਨਾ ਕ੍ਰਿਤਘਨ ਬੰਦਾ ਨੂੰ ਕਾਂਗਰਸ ਕੋਲੋਂ ਇੰਨਾ ਕੁਝ ਲੈ ਕੇ ਅੱਜ ਤੈਨੂੰ ਰਾਹੁਲ ਗਾਂਧੀ ਬਾਰੇ ਯਾਦ ਆ ਗਿਆ। ਉਦੋਂ ਕਹਿੰਦਾ ਸੀ, ਆ ਪੱਗ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਬੰਨਣ ਨੂੰ। ਉਹ ਦਿਨ ਯਾਦ ਆ? ਸਾਹਿਬ ਬੋਲਦਾ ਸੀ, ਮੈਨੂੰ ਰਾਹੁਲ ਜੀ ਨੇ ਕਿਹਾ ਜੀ ਇਹ ਪੱਗ ਬੰਨਣ ਨੂੰ। ਉਦੋਂ ਪਤਾ ਸੀ ਰਾਹੁਲ ਜੀ ਸਰਕਾਰ ਨਹੀਂ ਆਈ ਤਾਂ ਰਾਹੁਲ ਜੀ ਮਾੜੇ, ਤੇਰਾ ਕਿਰਦਾਰ ਹੀ ਨਹੀਂ ਕੋਈ। ਬਾਕੀ ਪਰਿਵਾਰ ਵੀ ਤੇ ਹੈ। ਉਹ ਕਹਿੰਦੇ ਸਾਡੇ ਘਰ ਤੇ ਮਿੱਠੂ ਭੰਗ ਜੰਮੀ ਹੈ। ਜਿਹੜੇ ਇਹਦੇ ਭਰਾ ਗੁਰਕੀਰਤ ਹਰੀ, ਮੇਰੇ ਭਰਾ ਨੇ ਵੱਡੇ ਲੱਖੇ ਹਰੀ, ਉਹ ਕਹਿੰਦੇ ਸਾਡੇ ਘਰ ਭੰਗ ਜੰਮੀ ਹੈ ਮਿੱਠੂ, ਇਹਦਾ ਕੰਮ ਖਤਮ ਹੈ। ਇਹ ਜਿੱਧਰ ਵੇਖਦਾ ਉੱਧਰ ਸਾਨੂੰ ਨਹੀਂ ਪਤਾ ਕਦੋਂ ਜੁਆਇਨਿੰਗ ਕਰ ਦਿੰਦਾ।
ਬੀਜੇਪੀ ਦੀ ਕਿੰਨੀਆਂ ਕੰਗਣਾ ਹੋ ਗਈਆਂ?
ਬੀਜੇਪੀ ਦੀਆਂ ਮੈਨੂੰ ਲੱਗਦਾ ਮੋਦੀ ਨੂੰ ਖੁਸ਼ ਕਰਨ ਵਾਸਤੇ ਪੰਜ ਸੱਤ ਹੋਰ ਹੋ ਜਾਣੀ ਹੈ। ਹਰ ਸਟੇਟ 'ਚ ਇੱਕ ਇੱਕ ਕੰਗਣਾ ਚੱਲੂਗੀ। ਪਰ ਪੰਜਾਬ 'ਚ ਰਵਨੀਤ ਬਿੱਟੂ, ਹੁਣ ਇਹਦੇ ਨਾਂ ਦੇ ਅੱਗੇ ਰਵਨੀਤ ਬਿੱਟੂ ਕੰਗਣਾ ਪਾਵਾਂਗੇ ਇਹ ਕੰਗਣਾ।
ਇਹ ਕਾਂਗਰਸ ਦੇ ਵੱਲੋਂ ਸਟੈਂਪ ਲਾਈ ਜਾ ਰਹੀ ਹੈ ਨਾਮ ਦੀ?
ਬਿਲਕੁਲ ਲਾਈ ਜਾ ਰਹੀ ਹੈ ਜੀ, ਕਾਂਗਰਸ ਦੇ ਵਰਕਰ ਵੱਲੋਂ ਲਾਈ ਜਾ ਰਹੀ ਹੈ, ਉਹ ਪੰਜਾਬ ਦੇ ਵਰਕਰ ਵੱਲੋਂ ਲਾਈ ਜਾ ਰਹੀ ਹੈ, ਉਹ ਪੰਜਾਬ ਦੇ ਨੌਜਵਾਨਾਂ ਵੱਲੋਂ ਲਾਈ ਜਾ ਰਹੀ ਹੈ, ਉਹ ਕਿਸਾਨਾਂ ਵੱਲੋਂ ਲਾਈ ਜਾ ਰਹੀ ਹੈ, ਸਾਰੇ ਪੰਜਾਬ ਦੇ ਵਾਸੀਆਂ ਵੱਲੋਂ ਲਾਈ ਜਾ ਰਹੀ ਹੈ।
ਕੰਗਣਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕੀ ਕਹਿਣਾ ਚਾਹੋਗੇ?
ਉਹਦਾ ਬਿਆਨ ਗਲਤ ਸੀ। ਉਹਨੂੰ ਵੀ ਉਸ ਦਿਨ ਸਾਫ਼ ਕਹਿਤਾ ਸੀ, ਤੂੰ ਪੰਜਾਬ 'ਚ ਕੋਈ ਗੱਲ ਨਾ ਕਰ, ਉਹਨੂੰ ਕੱਖ ਨਹੀਂ ਪਤਾ। ਤੇ ਐਸੇ ਕਰਕੇ ਉਹਨੇ ਚਪੇੜ ਖਾਧੀ ਸੀ ਉਹਨੇ। ਉਹਨੂੰ ਚਪੇੜ ਦੇ ਨਿਸ਼ਾਨ ਹਾਲੀ ਤੱਕ ਮੇਰੇ ਹਿਸਾਬ ਨਾਲ ਯਾਦ ਹੋਣਗੇ। ਤੇ ਹੁਣ ਤਿਆਰੀ ਬਿੱਟੂ ਜੀ ਤੁਹਾਡੀ ਆ, ਹੁਣ ਤੁਸੀਂ ਵੇਖੀ ਜਾਇਓ ਏਅਰਪੋਰਟ ਤੇ ਜਾਂ ਕਿੱਥੇ ਜੋ ਜੋ ਬੋਲਦੇ ਕਾਂਗਰਸ ਵਰਕਰ ਤੇਰਾ ਘੇਰਾ ਕਰਨਗੇ। ਬਿੱਟੂ ਭੱਜ, ਬਿੱਟੂ ਭੱਜ, ਤੇਰੇ ਪਿੱਛੇ ਮਿੱਠੂ ਆ ਗਿਆ ਈ।
ਹਾਂਜੀ ਜੀ, ਅੱਜ ਜਿੰਨੇ ਉਹਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਸੀ, ਅੱਜ ਉਹਦੇ ਉੱਤੇ ਹੀ ਹੈ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਕਿਉਂ ਇਲਜ਼ਾਮ ਲਗਾਏ ਜਾ ਰਹੇ? ਭਾਜਪਾ ਨੂੰ ਕੀ ਪੱਟੀ ਪੜ੍ਹਾ ਰਹੇ ਹੈ? ਇਹਨੂੰ ਕਿਉਂ ਅੱਗੇ ਕਰਦੀ ਪਈ ਹੈ? ਇਹ ਸਿਰਫ ਰਾਹੁਲ ਗਾਂਧੀ ਦੇ ਇਲਜ਼ਾਮ ਨਹੀਂ ਲਗਾ ਰਿਹਾ, ਆਪਣੇ ਬਾਪ ਦਾਦਾ ਦੇ ਇਲਜ਼ਾਮ ਲਗਾ ਰਿਹਾ, ਕਿਉਂਕਿ ਸਾਰੀ ਉਮਰ ਉਹਨਾਂ ਨੇ ਕਾਂਗਰਸ ਦੀ ਸੇਵਾ ਕੀਤੀ ਹੈ। ਅੱਜ ਉਹਨਾਂ ਉੱਤੇ ਤੋਹਮਤ ਲਗਾ ਰਿਹਾ ਹੈ। ਅੱਜ ਕਿਸ ਬਿਨਾ ਦੇ ਉੱਤੇ ਉਹ ਰਾਹੁਲ ਗਾਂਧੀ ਨੂੰ ਆਤੰਕਵਾਦੀ ਕਹਿ ਰਿਹਾ? ਸਾਡਾ ਤਾਂ ਖੂਨ ਖੋਲ ਰਿਹਾ। ਅੱਜ ਅਸੀਂ ਇਹਦੇ ਪੁਤਲੇ ਸਾੜੇ ਹੈ। ਇਸ ਚੀਜ਼ ਨੂੰ ਅੱਗੇ ਵੀ ਇਸੇ ਤਰ੍ਹਾਂ ਜਾਰੀ ਰੱਖਾਂਗੇ ਜਦ ਤੱਕ ਉਹਦੇ ਉੱਤੇ ਕੋਈ ਕੇਸ ਨਹੀਂ ਕੀਤਾ ਜਾਏਗਾ।
ਲੱਗਦਾ ਕਿ ਕੁਰਸੀ ਤੇ
ਕੁਰਸੀ ਦਾ ਘਮੰਡ ਆਇਆ, ਘਮੰਡ ਹੈ ਜੀ, ਨਸ਼ਾ ਹੈ। ਉਹਨੂੰ ਲੱਗਦਾ ਪਤਾ ਨਹੀਂ ਮੈਨੂੰ ਕਿਹੜੀ ਚੀਜ਼ ਹਾਸਲ ਗਿਆ। ਅੱਜ ਬੀਜੇਪੀ ਹੈ, ਕੱਲ ਕਾਂਗਰਸ ਨੇ ਵੀ ਆਣਾ ਵੈ, ਫਿਰ ਇਹਨੂੰ ਪੁੱਛਾਂਗੇ ਕਿ ਦੱਸ, ਉਦੋਂ ਵਾਪਸੀ ਨੂੰ ਤਰਲੇ ਮਾਰੇਗਾ। ਪਰ ਇਹੋ ਜਿਹੇ ਬੰਦਿਆਂ ਨੂੰ, ਜਿਹੜੇ ਬੰਦੇ ਇੰਨੇ ਗਲਤ ਨੇ, ਜਿਸ ਥਾਲੀ 'ਚ ਖਾਧਾ ਉਸੇ ਥਾਲੀ 'ਚ ਛੇਦ ਕੀਤਾ ਹੋਇਆ, ਇਸ ਬੰਦੇ ਨੂੰ ਕਦੇ ਵੀ ਨਹੀਂ ਸਵੀਕਾਰਿਆ ਜਾਏਗਾ।
ਲੱਗਦਾ ਕਿ ਬੀਜੇਪੀ 'ਚ ਦੋ ਕੰਗਣਾ ਹੋ ਗਈਆਂ ਜੀ, ਇਹ ਵੀ ਬਿਆਨ ਦਿੰਦਾ ਤੁਸੀਂ।
ਜੀ, ਬੀਜੇਪੀ 'ਚ ਇੱਕ ਇੱਕ ਦੋ ਨਹੀਂ, ਬਥੇਰੀ ਕੰਗਨਾ ਰਣੌਤ ਸਾਰੇ ਜੰਮਦੀਆਂ ਪਈਆਂ ਨੇ ਅੱਜ ਕੱਲ੍ਹ।
ਕੰਗਣਾ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ? ਕੰਗਣਾ ਨੂੰ ਪੰਜਾਬ ਪ੍ਰਤੀ ਬਿਆਨ ਦਿੱਤੇ ਜਾਂਦੇ।
ਕੰਗਨਾ ਬਿਲਕੁਲ ਪੰਜਾਬ ਦੇ ਐਂਟੀ ਜੀ, ਬੀਜੇਪੀ ਹੀ ਪੰਜਾਬ ਦੀ ਐਂਟੀ ਹੈ। ਉਹਨੂੰ ਕਦੀ ਵੀ ਪੰਜਾਬ ਦੀ ਉੱਨਤੀ ਕਦੀ ਬਰਦਾਸ਼ਤ ਨਹੀਂ ਹੋ ਸਕਦੀ। ਇਸ ਕਰਕੇ ਬੀਜੇਪੀ ਸਰਕਾਰ ਦੇ ਜਿੰਨੇ ਬੰਦੇ ਆ, ਉਹਨਾਂ ਕੋਲ ਇੱਕੋ ਹੀ ਕੰਮ ਹੈ ਕਿ ਪੰਜਾਬ ਦੇ ਵਿੱਚ ਜਾਂ ਕਾਂਗਰਸ ਦੇ ਖਿਲਾਫ ਹੀ ਜਿਹੜੀ ਹੈਗੀ ਆ ਉਹ ਇੱਕ ਉਹਨਾਂ ਨੂੰ ਹੋਰ। ਅੱਜ ਬੀਜੇਪੀ ਵਾਲੇ ਆਮ ਆਦਮੀ ਪਾਰਟੀ ਦੇ ਖਿਲਾਫ ਕਿਉਂ ਨਹੀਂ ਬੋਲਦੇ ਪਏ? ਉਹ ਸਿਰਫ ਰਾਹੁਲ ਗਾਂਧੀ ਨੂੰ ਟਾਰਗੇਟ ਇਸ ਕਰਕੇ ਕਰਦੇ ਪਏ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕਾਂ ਨੇ ਨਾ ਭਾਰਤ ਜੋੜੋ ਯਾਤਰਾ 'ਚ ਰਾਹੁਲ ਗਾਂਧੀ ਜਿਹੜੀ ਛਵੀ ਦੇਖੀ ਹੈ, ਉਹ ਛਵੀ ਦੇ ਵਿੱਚ ਲੋਕੀ ਪ੍ਰਭਾਵਿਤ ਨੇ। ਉਹ ਛਵੀ ਨੂੰ ਖਰਾਬ ਕਰਨ ਵਾਸਤੇ ਉਹ ਬਾਰ-ਬਾਰ ਲੋਕਾਂ ਤੋਂ ਬਿਆਨ ਦਵਾਏ ਜਾ ਰਹੇ ਨੇ।
ਤਿੱਖਾ ਪ੍ਰਦਰਸ਼ਨ ਕੀਤਾ ਜਾਵੇਗਾ ਨਵਨੀਤ?
ਬਿਲਕੁਲ ਬਿਲਕੁਲ ਤਿੱਖਾ ਪ੍ਰਦਰਸ਼ਨ ਕੀਤਾ ਜਾਏਗਾ, ਕਿਉਂਕਿ ਸਾਡੇ ਖੂਨ ਉਬਾਲ ਖਾ ਰਹੇ ਨੇ ਇਸ ਤੇ।